ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਜ਼ਿਲ੍ਹਾ ਅਤੇ ਕਿਸਾਨ ਭਲਾਈ ਵਿਭਾਗ, ਸ਼੍ਰੀ ਮੁਕਤਸਰ ਸਾਹਿਬ ਤੋਂ। ਸਾਡੇ ਪਾਸ ਪਿੰਡ ਰਹੂੜਿਆਵਾਲੀ ਦੇ ਬਹੁਤ ਸਾਰੇ ਕਿਸਾਨ, ਜਿਨ੍ਹਾਂ ਦੇ ਵਿੱਚ ਸਰਦਾਰ ਗੁਰਜੰਟ ਸਿੰਘ, ਗੁਰਲਾਲ ਸਿੰਘ ਹੋਰੀ ਤੇ ਹੋਰ ਬਹੁਤ ਸਾਰੇ ਕਿਸਾਨ ਜਿਹੜੇ ਅੱਜ ਸਾਡੇ ਨਾਲ ਇਸ ਖੇਤ ਦੇ ਵਿੱਚ ਮੌਜੂਦ ਨੇ, ਉਹਨਾਂ ਵੱਲੋਂ ਨਰਮੇ ਦੀ ਬਿਜਾਈ ਕੀਤੀ ਗਈ ਸੀ ਔਰ ਉਹਨਾਂ ਦੇ ਖੇਤ ਦੇ ਨਾਲ ਝੋਨੇ ਦੇ ਵਿੱਚ ਕਿਸੇ ਕਿਸਾਨ ਵੱਲੋਂ 2,4-D ਨਦੀਨਨਾਸ਼ਕ ਜਿਹੜੀ ਕੀਟਨਾਸ਼ਕ ਦਵਾਈ ਸੀ, ਉਹਦੀ ਵਰਤੋਂ ਕੀਤੀ ਗਈ ਸੀ। ਬਹੁਤ ਸਾਰੇ ਕਿਸਾਨਾਂ ਦਾ ਇੰਨਾ ਕੁ ਨੁਕਸਾਨ ਹੋਇਆ ਕਿ ਉਹਦੀ ਭਰਪਾਈ ਕਰਨੀ ਮੁਸ਼ਕਲ ਹੈ। ਸੋ ਸਾਡੇ ਪਾਸ ਉਹਦੀ ਕੰਪਲੇਂਟ ਆਈ ਸੀ ਔਰ ਅੱਜ ਅਸੀਂ ਸਮੁੱਚੀ ਟੀਮ ਦੇ ਨਾਲ, ਜਿਨ੍ਹਾਂ ਦੇ ਵਿੱਚ ਡਾ. ਕਰਨਜੀਤ ਸਿੰਘ ਜੀ ਗਿੱਲ, ਮੁੱਖ ਖੇਤੀਬਾੜੀ ਅਫਸਰ, ਅਸੀਂ ਇਸ ਖੇਤ ਦਾ ਅੱਜ ਮੁਆਇਨਾ ਕਰ ਰਹੇ ਹਾਂ ਔਰ ਡਾ. ਸਾਹਿਬ ਹੋਰਾਂ ਨਾਲ ਗੱਲ ਕਰਦੇ ਹਾਂ ਕਿ ਜਿਹੜਾ 2,4-D ਦਾ ਇਸ ਫੀਲਡ ਦੇ ਵਿੱਚ ਨੁਕਸਾਨ ਹੈ, ਉਸ ਬਾਰੇ ਉਹਨਾਂ ਦੇ ਕੀ ਵਿਚਾਰ ਨੇ।
ਕਿਸਾਨ ਭਰਾਵੋ, ਜੇ ਮੈਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਜਿਹੜਾ ਚੈਨਲ ਹੈਗਾ ਮੁਕਤਸਰ ਦੀਆਂ ਖੇਤੀ ਸੂਚਨਾਵਾਂ, ਉਹਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹਣਾ ਵੀ ਜਿਹੜਾ ਸਾਨੂੰ ਸ਼ਿਕਾਇਤ ਆਈ ਆ, ਜ਼ਿਲ੍ਹੇ ਦੇ ਵਿੱਚ ਪ੍ਰਾਪਤ ਹੋਈ ਆ, ਜਿਹੜਾ ਕਿ ਇਸ ਪਿੰਡ ਰਹੂੜਿਆਂਵਾਲੀ ਦੇ ਕਿਸਾਨ ਵੀਰ ਗੁਰਜੰਟ ਸਿੰਘ, ਗੁਰਬਾਜ ਸਿੰਘ, ਜਿਨ੍ਹਾਂ ਨੇ ਕਮੈਂਟ ਕੀਤੀ ਵੀ ਸਾਡੇ 2,4-D ਦਾ ਅਸਰ ਸਾਡੇ ਨਰਮੇ ਤੇ ਆਇਆ। ਉਹ ਚਲੋ ਅਸੀਂ ਟੀਮ ਬਣਾਈ ਜਿਹਦੇ ਚ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਖੇਤੀ ਮਾਹਰ ਵੀ ਸੀਗੇ ਤੇ ਅਸੀਂ ਸਾਰੇ ਸਾਰੀ ਟੀਮ ਵੱਲੋਂ ਇੱਕ ਰਿਪੋਰਟ ਕੀਤੀ ਗਈ ਵੀ ਇਹਦੇ ਤੇ ਜਿਹੜਾ ਨੇੜੇ ਇਹ ਕਿਤੋਂ ਵੀ ਜਿਹੜਾ ਇਹ ਜਿਹੜੀ ਦਵਾਈ ਦਾ ਅਸਰ ਆਇਆ, ਭਾਵੇਂ ਕਿਸੇ ਕਿਸਾਨ ਨੇ ਆਪਣੇ ਖੇਤ ਵਿੱਚ 2,4-D ਕਰ ਲਈ ਆ ਜਾਂ ਕਿਤੇ ਕਹਿ ਲਓ ਵੀ ਕਿਤੇ ਲੀਟਰ ਖੁੱਲਿਆ ਰਹਿ ਗਿਆ ਜਾਂ ਕਿਤੇ ਬਾਈ ਚਾਂਸ ਪਤਾ ਨਹੀਂ ਹੁਣ ਸਪਰੇਅ ਪੰਪ ਕਿਤੇ, ਮਤਲਬ ਕਈ ਕਾਰਨ ਹੈਗੇ, ਉਹ ਮੈਂ ਤੁਹਾਨੂੰ ਦੱਸਦਾ। ਪਰ ਜਿਹੜਾ ਇਹ ਨੁਕਸਾਨ 2,4-D ਦਾ ਹੋਇਆ, ਇਹ ਬਹੁਤ ਜ਼ਿਆਦਾ ਹੋਇਆ। ਤਕਰੀਬਨ 24-25 ਕਿੱਲੇ 100% ਖਰਾਬ ਹੋ ਗਿਆ ਨਰਮਾ, ਜਿਹਦੇ ਵਿੱਚ ਬਹੁਤਾ ਜ਼ਿਆਦਾ ਦੋ ਭਰਾਵਾਂ ਦਾ, ਜਿਹਦੇ ਚ ਗੁਰਜੰਟ ਸਿੰਘ ਤੇ ਗੁਰਬਾਜ ਸਿੰਘ, ਬਾਕੀ ਆਸੇ-ਪਾਸੇ ਕਿਸੇ ਦੇ 3 ਕਿੱਲੇ ਆ, ਕਿਤੇ 4.5 ਕਿੱਲੇ, ਇਸ ਤਰੀਕੇ ਨਾਲ ਬਣਦਾ। ਤੇ ਜਿਹਦੀ ਅਸੀਂ ਪੂਰੀ ਰਿਪੋਰਟ ਸਾਡੀ ਜਿਹੜੀ ਟੀਮ ਬਣਾਈ ਹੋਈ ਸੀ ਖੇਤੀ ਮਾਹਰਾਂ ਨੇ, ਉਹ ਜਿਹੜੀ ਆ ਪੂਰੀ ਰਿਪੋਰਟ ਕਰਕੇ ਅਸੀਂ ਜਿਹੜਾ ਸੰਬੰਧਿਤ ਫਾਰਮਰ ਆ ਉਹਨਾਂ ਨੂੰ ਦੇ ਚੁੱਕੇ ਆ। ਬਾਕੀ ਜਿਹੜਾ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਵੀ ਇਹ ਰਿਪੋਰਟ ਕਰ ਚੁੱਕੇ ਆ ਵੀ ਜਿਹੜੀ ਉਹਦੀ ਗਿਰਦਾਵਰੀ ਆ ਉਹ ਬਹੁਤ ਛੇਤੀ ਹੋ ਜਾਣੀ ਚਾਹੀਦੀ ਆ। ਉਹ ਵੀ ਆਪਣੇ ਪਟਵਾਰੀ ਗਿਰਦਾਵਰੀ ਕਰ ਗਏ ਨੇ। ਤੇ ਜਿਹੜਾ ਵੀ ਇਹਨਾਂ ਦੀ ਭਰਪਾਈ ਆ ਇਹ ਆਉਣ ਵਾਲੇ ਸਮੇਂ 'ਚ ਹੋਣੀ ਚਾਹੀਦੀ ਆ, ਕਿਉਂਕਿ ਇੱਥੇ ਜਿਹੜੇ ਪਹਿਲੇ ਤਾਂ ਇਹ ਹੈਗਾ ਵੀ ਅਸੀਂ ਫਸਲੀ ਵਿਭਿੰਨਤਾ ਕਰਨੀ ਚਾਹੁੰਦੇ ਆ ਤੇ ਉਹਦੇ ਵਿੱਚ ਅਸੀਂ ਮੱਕੀ ਜਾਂ ਨਰਮਾ ਜਾਂ ਹੋਰ ਫਸਲਾਂ ਬੀਜਣੀਆਂ ਚਾਹੁੰਦੇ ਆ, ਤੇ ਜੇ ਕੋਈ ਕਿਸਾਨ ਇਸ ਤਰ੍ਹਾਂ ਬੀਜਦਾ ਹੈਗਾ ਜਿਹਨੂੰ ਸਰਕਾਰ ਵੱਲੋਂ 33% ਸਬਸਿਡੀ ਵੀ ਬੀਜ ਤੇ ਦਿੱਤੀ ਆ, ਤੇ ਅਸੀਂ ਮਤਲਬ ਉਹਨੂੰ ਕੱਲਾ ਕੱਲਾ ਬੂਟਾ ਅਸੀਂ ਮਹਿਕਮੇ ਵੱਲੋਂ ਚਾਹੁੰਦੇ ਆ ਵੀ ਯਾਰ ਅਸੀਂ ਹੱਥ ਪਾ ਕੇ ਉਹਨੂੰ ਰੱਖੀਏ, ਉਹਦਾ ਮਤਲਬ ਵੀ ਵਧੀਆ ਝਾੜ ਹੋਵੇ, ਕਿਸਾਨ ਦਾ ਪੂਰਾ ਫਾਇਦਾ ਹੋਵੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਸਾਨ ਨਰਮੇ ਦੀ ਬਿਜਾਈ ਕਰਨ। ਪਰ ਸਾਨੂੰ ਬਹੁਤ ਦੁੱਖ ਹੋਇਆ ਕਿ ਜਿਹੜਾ ਇੰਨਾ ਰਕਬਾ ਰਹੂੜਿਆਵਾਲੀ ਪਿੰਡ ਦੇ ਵਿੱਚ 2,4-D ਵਰਗੇ ਨਦੀਨਨਾਸ਼ਕ ਕਰਕੇ ਨੁਕਸਾਨ ਹੋਇਆ। ਮਤਲਬ ਇਹ ਸਾਡਾ ਨੁਕਸਾਨ ਹੈ ਜਿਹੜਾ, ਉਹਦੇ ਬਾਰੇ ਅਸੀਂ ਰਿਪੋਰਟ ਕਰਤੀ ਆ, ਪਰ ਹੋਇਆ ਬਹੁਤ ਮਾੜਾ ਡਾਕਟਰ ਸਾਹਿਬ।
ਇਹ ਤਾਂ ਸਰ ਜਿਹੜੇ ਹੁਣ ਫਿਲਹਾਲ ਸਾਡੇ ਬਹੁਤ ਹੀ ਵਧੀਆ ਕਿਸਾਨ ਸੀਗੇ ਜਿਹੜੇ, ਜਿੱਦਾਂ ਤੁਸੀਂ ਫਸਲ ਵਿਭਿੰਨਤਾ ਦੀ ਗੱਲ ਕੀਤੀ ਹੈ ਕਿ ਹੋਰ ਰਵਾਇਤੀ ਫਸਲਾਂ ਨੂੰ ਛੱਡ ਕੇ ਨਰਮੇ ਵੱਲ ਜਿਹੜੀ ਪੁਰਾਣੀ ਫਸਲ ਸੀ ਉਹਨੂੰ ਉਗਾ ਰਹੇ ਨੇ, ਤਾਂ ਇਹਨਾਂ ਦੀ ਜਿਹੜੀ ਵਿਭਾਗ ਵੱਧ ਤੋਂ ਵੱਧ ਇਸ ਚੀਜ਼ ਤੇ ਮਦਦ ਕਰੇ ਔਰ ਪ੍ਰਸ਼ਾਸਨ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਸਾਰੇ ਕਿਸਾਨਾਂ ਦੀ ਇਸ ਫਸਲ ਦੇ ਉੱਤੇ ਜਿੰਨੀ ਕੁ ਲਾਗਤ ਹੋਈ ਹੈ ਉਹਦਾ ਪੂਰਾ ਉਹਨਾਂ ਨੂੰ ਇਹਦਾ ਵਿੱਤੀ ਸਹਾਇਤਾ ਮਿਲ ਸਕੇ। ਇਹਦੇ ਨਾਲ ਹੀ ਜਿਹੜੇ ਹੋਰ ਆਪਣੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਰਕਬਾ ਬਹੁਤ ਸਾਰਾ ਸਾਡਾ ਨਰਮੇ ਦਾ ਔਰ ਕਿਸਾਨ ਆਮ ਹੀ ਖੇਤਾਂ ਦੇ ਵਿੱਚ ਨਦੀਨਨਾਸ਼ਕਾਂ ਦੀ ਸਪਰੇਅ ਕਰਦੇ ਰਹਿੰਦੇ, ਤਾਂ ਹੋਰ ਕਿਸਾਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਕੀ ਤੁਸੀਂ ਅਪੀਲ ਕਰਨਾ ਚਾਹੋਗੇ ਕਿ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ?
ਕਿਸਾਨ ਭਰਾਵੋ ਜਿਹੜੇ ਵੀ ਸੁਣ ਰਹੇ ਨੇ, ਭਾਵੇਂ ਸਾਡਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜਾਂ ਪੰਜਾਬ ਦੇ ਵਿੱਚ ਜਿੱਥਾ ਵੀ ਖਾਸ ਤੌਰ ਤੇ ਨਰਮਾ ਕ੍ਰੌਪ ਹੈਗੀ ਆ, ਜਿਹੜੀ ਕਿ ਬਹੁਤ ਸੈਂਸਿਟਿਵ ਕ੍ਰੌਪ ਹੈਗੀ ਆ, ਇਹਦੇ ਲਈ ਜਿਹੜਾ ਹੈਗਾ ਵੀ ਪਹਿਲਾਂ ਤਾਂ ਹੈਗਾ ਵੀ ਅਸੀਂ ਵੇਖੋ ਆਸੇ-ਪਾਸੇ ਚਾਹੁੰਦੇ ਆ ਵੀ ਇੱਥੇ ਮੂੰਗੀ ਵੀ ਨਾ ਹੋਵੇ, ਜਿਹਦਾ ਕੀੜਾ ਕਈ ਵਾਰੀ ਚਿੱਟੀ ਮੱਖੀ ਉਹਦੇ ਤੇ ਪੈਦਾ ਹੁੰਦੀ ਹੈ ਤੇ ਬਾਅਦ ਚ ਨਰਮੇ ਤੇ ਸ਼ਿਫਟ ਹੋ ਜਾਂਦੀ ਹੈ, ਤੇ ਅਸੀਂ ਇਹਤਿਆਤ ਵਰਤਣਾ ਚਾਹੁੰਦੇ ਹਾਂ। ਤੇ ਕਿਸਾਨ ਭਰਾਵੋ ਖਾਸ ਤੌਰ ਤੇ ਜਦੋਂ ਅਸੀਂ ਨਦੀਨਨਾਸ਼ਕ ਕਰਨੀ ਆ, ਭਾਵੇਂ ਉਹ 2,4-D ਹੋਵੇ, ਭਾਵੇਂ ਕੋਈ ਗ੍ਰੈਮੈਕਸਨ ਕਰਨੀ ਹੈਗੀ ਆ, ਇਹ ਬਹੁਤ ਇਹਤਿਆਤ ਨਾਲ ਸਾਡੇ ਖੇਤੀ ਮਾਹਰਾਂ ਦੀ ਰਾਏ ਦੇ ਨਾਲ ਕਰੋਗੇ ਤਾਂ ਫੇਰ ਹੀ ਫਾਇਦਾ ਹੋਣ ਵਾਲਾ। ਜੇਕਰ ਆਪਦੀ ਮਰਜ਼ੀ ਨਾਲ ਵੇਖੋ, ਅਸੀਂ ਚਾਹੁੰਦੇ ਆ ਵੀ ਸਾਡਾ ਜਿਹੜਾ ਸਪਰੇਅ ਪੰਪ ਆ, ਜਿਹੜਾ ਦੂਜੀਆਂ ਦਵਾਈਆਂ ਲਈ ਵੱਖਰਾ ਹੋਵੇ ਤੇ ਜਿਹੜਾ 2,4-D ਲਈ ਇਹ ਵੱਖਰਾ ਹੋਵੇ, ਇੱਕ ਸਪਰੇਅ ਪੰਪ ਅਸੀਂ ਨਹੀਂ ਰੱਖਣਾ ਹੈਗਾ। ਦੂਜਾ ਹੈਗਾ ਵੀ ਜਦੋਂ ਜਿਹੜਾ ਅਸੀਂ ਲੀਟਰ ਵਰਤ ਚੁੱਕੇ ਆ, ਉਹਦਾ ਵੀ ਜਿਹੜਾ ਆਸੇ ਉਹਨੂੰ ਅਸੀਂ ਜੇਕਰ ਖੇਤ 'ਚ ਰੱਖਾਂਗੇ, ਉਹਦੇ 'ਚੋਂ ਜਿਹੜੇ ਥੋੜੇ ਬਹੁਤੇ ਵੀ ਦਵਾਈ ਦੇ ਅੰਸ਼ ਹੁੰਦੇ ਆ, ਹਵਾ ਦੇ ਨਾਲ ਜੇਕਰ ਨਰਮੇ ਤੇ ਜਾਣਗੇ ਤੇ ਉਹਦਾ ਵੀ ਨੁਕਸਾਨ ਨਰਮੇ ਦਾ ਕਰ ਸਕਦੇ ਹੈਗੇ ਆ। ਇਸੇ ਤਰ੍ਹਾਂ ਹੀ ਮਤਲਬ ਅਸੀਂ ਜਦੋਂ ਵੀ ਸਪਰੇਅ ਕਰਨੀ ਆ, ਪਹਿਲਾਂ ਗੱਲ ਤਾਂ ਇਹੋ ਨਦੀਨਨਾਸ਼ਕ ਇੰਨੀ ਘਾਤਕ ਅਸੀਂ ਵਰਤਣੀ ਨਹੀਂ, ਇਹਦੇ ਹੋਰ ਬਹੁਤ ਬਦਲ ਹੈਗੇ ਆ ਜਿਹੜੇ ਅਸੀਂ ਵਰਤ ਕੇ ਆਪਣੇ ਨਦੀਨਾਂ ਤੇ ਕਾਬੂ ਕਰ ਸਕਦੇ ਆ। ਪਰ ਜੇ ਵਰਤਣੀ ਆ ਤੇ ਹਵਾ ਦੇ ਰੁਖ, ਮਤਲਬ ਖਾਸ ਤੌਰ ਤੇ ਵੀ ਜਿਵੇਂ ਹੁੰਦਾ ਵੀ ਜੇਕਰ ਹਵਾ ਜਿੱਧਰ ਨੂੰ ਜਾਂਦੀ ਆ, ਜੇਕਰ ਉਧਰਲੇ ਪਾਸੇ ਕੋਈ ਨਰਮੇ ਵਰਗੀ ਫਸਲ ਹੈਗੀ ਆ ਤੇ ਉਹ ਤਾਂ ਬਿਲਕੁਲ ਹੀ ਨਹੀਂ ਕਰਾਂਗੇ। ਇਸ ਕਰਕੇ ਇਹ ਚੀਜ਼ਾਂ ਕਿਸਾਨ ਭਰਾਵੋ ਵੇਖੋ ਕਿੰਨਾ ਨੁਕਸਾਨ ਹੋ ਗਿਆ। ਇਸ ਕਰਕੇ ਆਉਣ ਵਾਲੇ ਇਹ ਨੁਕਸਾਨ ਜਿਹੜਾ ਹੋਇਆ ਉਹਦੀ ਰਿਪੋਰਟ ਦੇ ਮੁਤਾਬਕ ਜੋ ਵੀ ਮੁਆਵਜ਼ਾ ਵੱਖਰੀ ਗੱਲ ਆ ਵੀ ਉਹ ਹੋਊਗਾ, ਪਰ ਅਸੀਂ ਹੋਰ ਨੁਕਸਾਨ ਨਾ ਕਰਕੇ ਆਪਣੇ ਖੇਤਾਂ ਦੇ ਵਿੱਚ ਇਸ ਕਰਕੇ ਇਹ 2,4-D ਦਾ ਜਿਹੜਾ ਹੈਗਾ ਇਹ ਸਿਫਾਰਸ਼ ਮੁਤਾਬਕ ਸਾਡੇ ਖੇਤੀ ਮਾਹਰਾਂ ਦੀ ਰਾਏ ਦੇ ਨਾਲ ਸਪਰੇਅ ਪੰਪ ਬਦਲ ਦੇਣਾ, ਹਵਾ ਦੇ ਰੋਕਣੀ ਕਰਨੀ, ਲੀਟਰ ਜਿਹੜਾ ਖੁੱਲਾ ਨਹੀਂ ਰੱਖਣਾ। ਬਾਕੀ ਜੇਕਰ ਤੁਸੀਂ ਹੋਰ ਵੀ ਭਾਂਡੇ 'ਚ ਪਾ ਕੇ ਲਿਆਉਂਦੇ ਹੋ ਤੇ ਉਹ ਤਾਂ ਬਿਲਕੁਲ ਹੀ ਗਲਤ ਆ ਵੀ ਜੇਕਰ ਅਸੀਂ ਉਹਨੂੰ ਲੀਟਰ ਨੂੰ ਪਹਿਲਾਂ ਹੀ ਖੋਲ ਦਿੰਨੇ ਆ ਤੇ ਰਸਤੇ ਦੇ ਵਿੱਚ ਜਿੱਥੇ ਵੀ ਇਹ ਜਾਊਗਾ ਉਸੇ ਤਰ੍ਹਾਂ ਹੀ ਇਹਦਾ ਜਿਹੜਾ ਅਸਰ ਆ ਜਿਹੜਾ ਨਰਮੇ ਤੇ ਹੋਊਗਾ, ਇਹ ਬਹੁਤ ਜ਼ਰੂਰੀ ਹੈਗਾ।
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੋ ਅਸੀਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਖਾਸ ਕਰਕੇ ਜਿੱਥੇ ਨਰਮੇ ਦੀ ਬਿਜਾਈ ਹੋਈ ਹੈ ਉੱਥੋਂ ਦੇ ਕਿਸਾਨਾਂ ਨੂੰ ਜਿਹੜੇ ਇਹੋ ਜਿਹੇ ਘਾਤਕ ਨਦੀਨਨਾਸ਼ਕ ਨੇ ਉਹਨਾਂ ਦੀ ਸਪਰੇਅ ਕਰਨ ਵਾਸਤੇ ਥੋੜਾ ਜਿਹਾ ਇਹਤਿਆਤ ਵਰਤਣਾ ਚਾਹੀਦਾ ਔਰ ਖਾਸ ਕਰਕੇ ਜਿਹੜੇ ਖੇਤਾਂ ਦੇ ਨਾਲ ਨਰਮੇ ਦੀ ਬਿਜਾਈ ਹੋਈ ਆ ਉਹ ਤਾਂ ਬਹੁਤ ਸੁਚੇਤ ਹੋ ਕੇ ਇਹਨਾਂ ਚੀਜ਼ਾਂ ਦੀ ਵਰਤੋਂ ਕਰਨ। ਸੋ ਆਸ ਕਰਦੇ ਹਾਂ ਕਿ ਇਹਨਾਂ ਕਿਸਾਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਨੁਕਸਾਨ ਹੋਇਆ ਉਹਦੀ ਭਰਪਾਈ ਹੋਵੇ। ਬਹੁਤ ਬਹੁਤ ਧੰਨਵਾਦ ਜੀ।